ਖਬਰ ਹੁਸ਼ਿਆਰਪੁਰ ਜਲੰਧਰ ਮਾਰਕ ਦੇ ਸਥਿਤ ਪਿਪਲਾ ਵਾਲਾ ਤੋਂ ਹੈ ਜਿੱਥੇ ਇੱਕ ਮਕੈਨਿਕ ਦੀ ਦੁਕਾਨ ਚਲਾ ਰਹੇ ਨੌਜਵਾਨ ਤੇ ਇੱਕ ਠੱਗਾਰਬੰਦ ਨੌਜਵਾਨਾਂ ਵੱਲੋਂ ਕਾਤਲਾ ਨਾ ਹਮਲਾ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ ਘਟਨਾ ਤੋਂ ਬਾਅਦ ਥਾਣਾ ਮਾਰਡਨ ਟਾਊਨ ਪੁਲਿਸ ਵੱਲੋਂ ਵੀ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਕਾਪੇਡਾਂ ਵੀ ਕੀਤੀ ਜਾ ਰਹੀ ਹੈ ਸਿਵਲ ਹਸਪਤਾਲ ਹੁਸ਼ਿਆਰਪੁਰ ਵਿੱਚ ਜ਼ੇਰੇ ਇਲਾਜ ਜ਼ਖਮੀ ਨੌਜਵਾਨ ਕਰਨਜੀਤ ਸਿੰਘ ਨੇ ਦੱਸਿਆ ਕਿ ਉਹ ਜਦੋਂ ਉਹ ਘਰ ਕੋਲ ਪਰਿਆ ਹੋਇਆ ਸੀ ਤਾਂ ਇਹ ਸਮਾਜ ਜੋ ਤੋਹੋ ਘਰ ਜਾਣ ਲੱਗਾ ਤਾਂ ਇਸ ਦੌਰਾਨ ਰਾਣਾ ਨਾਮ ਦੇ ਲੜਕੇ ਵੱਲੋਂ ਆਪਣੇ ਹੋਰ ਨਾਲ ਸਾਥੀਆਂ ਨਾਲ ਮਿਲ ਕੇ ਉਸ ਉੱਪਰ ਕਾਤਲਾ ਨਾ ਹਮਲਾ ਕਰ ਦਿੱਤਾ ਤੇ ਉਸ ਨੂੰ ਕੁਬੀ ਬੁੱਤ ਜ਼ਖਮੀ ਕਰ ਦਿੱਤਾ ਕੀ ਨਾਮ ਹੈ ਦਾਦਾ ਕਰਨਜੀਤ ਸਿੰਘ ਕਿੱਥੋਂ ਦੇ ਰਹਿਣ ਵਾਲੇ ਹੋ ਪੂਰੀ ਹੀਰਾਗੇ ਠੀਕ ਹੈ ਜੀ ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ ਟਿੱਪਲਾ ਵਾਲੇ ਕਿਸ ਚੀਜ਼ ਦੀ ਦੁਕਾਨ ਹੈ ਮੋਟਰਸਾਈਕਲਾਂ ਦੀ ਠੀਕ ਹੈ ਰਵਜੀਤ ਕੀ ਹੋਇਆ ਤੁਹਾਡੇ ਨਾਲ ਜਿਹੜਾ ਤੁਹਾਡੇ ਤੇ ਕਾਤਲਾ ਨਾ ਹਮਲਾ ਹੋਇਆ ਉਹਦਾ ਤੋਈ ਸੀ ਰਾਣਾ ਨੇ ਕਰਾਇਆ ਜਾਣਗੇ ਪਹਿਲਾਂ ਅਗਲਾ ਤੂੰ ਮੈਸਰੀ ਵਾਲੀ ਮੋਟੀ ਬਾਈਕ ਜਿਹਾ ਇਹਨੇ ਕਿਸੇ ਕੋ ਕੋਆ ਮਨੂਵੰਦਾ ਭੂਆਵੇਂ ਜਿਹੜਾ ਲਾਵੇ ਤੇ ਪੀਆ ਨੂੰ ਗੜਾ ਗੜਦਾ ਪੀਆ ਹੁਣਾਂ ਨੇ ਲਾਇਆ ਨਹੀਂ ਤੇ ਫਿਰ ਤੇ ਪੀ ਨੇ ਜਾਨ ਕੇ ਗੁੱਸਾ ਰੱਖਿਆ ਪਿਆ ਨੇ ਡੰਡੇ ਮਾਰ ਦਿੱਤੇ ਮੇਰੇ ਫੇ ਮੈਂ ਕੰਪਲੀਟ ਦੇ ਗਿਆ ਪਰ ਉਹ ਕੋਈ ਕਾਰਵਾਈ ਕੀਤੀ ਨਹੀਂ ਇਹ ਫਿਰ ਮੇਰੇ ਪੀ ਦਵਾਰਾ ਮਾਣ ਆਇਆ ਤੂੰ ਪੋਠਾਣਾ ਗਿਆ ਮੱਤੇ ਕੰਪਲੀਟ ਕੀਤੀ ਆ ਤੇ ਪੀ ਨੇ ਜਾਨ ਕੇ ਇਹਨੇ ਸਾਟਾ ਸੁੱਟ ਲਗਾ ਕੇ ਆ ਵੀ ਜਾਣ ਕੇ ਝੂਟਾ ਪਰਚਾ ਮੇਰੇ ਉੱਤੇ ਕਰ ਦਿੱਤਾ ਕੋਟ ਕਰਨ ਕੀ ਹੋਇਆ ਜੇ ਤੁਹਾਡੇ ਤੁਹਾਡੇ ਤੇ ਜਿਹੜਾ ਕੰਮ ਨਾ ਹੋਣ ਹੌਲ ਹੌਲ ਇਹਨੇ ਮੁੰਡੇ ਬਲਾਗ ਦੇ ਨਾਲ ਹੋ ਕੇ ਤੇ ਮੈਨੂੰ ਕਹਿੰਦਾ ਆ ਮਾਰ ਦੇਣਾ ਵਾ ਕਿੰਨੇ ਦੇਣ ਦੀ ਧਾਮਕੀਆਂ ਦਿੰਦਾ ਹੀ ਮੈਨੂੰ ਕਿਤਰਾ ਕੰਮ ਕੱਢ ਦੇਣਾ ਵਾ ਮਾੜੀ ਗੱਲ ਸਟੋਰ ਵਾਲੇ ਨੇ ਕਹਿੰਦਾ ਕਿੰਨਾ ਜਣਾ ਦਾ ਕੰਮ ਕੱਢਣਾ ਵਾ ਮਾੜੀ ਗੱਲ ਤੇ ਛੱਡਾ ਉਹਨਾਂ ਨੂੰ ਵੀ ਵੇਚ ਤਾਂ ਹੋ ਗਿਆ ਦਿੰਦਾ ਹੀ ਰਹਿਣਾ ਇਹ ਕਿਹਦਾ ਲੈਣ ਵਾਲਾ ਹੈ ਰਾਣਾ ਜਿਹੜਾ ਕਿਸੇ ਇਹ ਨਾਲ ਮੇਰੇ ਤੇ ਪਿਆਲੇ ਦਾ ਠੀਕ ਹੈ ਜੀ ਤੁਹਾਡੀ ਕਿਸ ਚੀਜ਼ ਦੀ ਦੁਕਾਨ ਹੈ ਉੱਥੇ ਮੇਰੀ ਮੋਟਰਸਾਈਕਲਾਂ ਦੀ ਹੈ ਮੇਰੀ ਕੋਈ ਇਹਨਾਂ ਲੜਾਈ ਨਹੀਂ ਸੀਗੀ ਇੱਕ ਬਲਾ ਨੇ ਮੁੰਡਾ ਇੱਕ ਰੱਖਿਆ ਉਹਨੂੰ ਕੁੱਟ ਕੇ ਆ ਜਾਏਗਾ ਘਰ ਮੇਰ ਸਾਹਿਬ ਨੇ ਬਾਬੇ ਸੁਖਦੇਵ ਸਿੰਘ ਨੂੰ ਗਿਆ ਜਿਆ ਕਿ ਇਹਦਾ ਜਣ ਕੇ ਕੰਮ ਹੀ ਆ ਦੋ ਜਣੇ ਆਏ ਸੀ ਜੇ ਮੁੰਡੇ ਨੂੰ ਕੁੱਟ ਕੇ ਚਲ ਗਏ ਸੀ 25 ਜਣੇ ਕੰਮ ਕਰਾਇਆ ਸੀ ਤੇ ਉਹਨੂੰ ਪੈਸੇ ਨਹੀਂ ਦਿੱਤੇ ਉਹਦੇ ਵਜੋਂ ਕੁੱਟ ਕੇ ਉਹਨੂੰ ਚਲ ਗਏ ਤੁਹਾਨੂੰ ਜਦੋਂ ਤੁਹਾਡੇ ਤੇ ਹਮਲਾ ਹੋਇਆ ਕਿੱਦਾਂ ਹੋਇਆ ਕੌਣ ਕੌਣ ਆਇਆ ਸੀ ਕੋਈ ਚ ਆਈ ਸੀ ਮੈਨੂੰ ਪਤਾ ਨਹੀਂ ਇਹਨਾਂ ਨੇ ਰਾਣੇ ਹੋਣੀ ਸੀਗੇ ਤੇ ਛੇ ਜਣੇ ਸੀਗੇ ਇਹਨਾਂ ਨੇ ਜਣ ਕੇ ਮੈਨੂੰ ਮਾਰ ਦਿੱਤਾ ਸੀ ਜਾਂ ਮੈਨੂੰ ਕੋਈ ਹੋਸ਼ ਨਹੀਂ ਬਾਹਰੋਂ ਖੰਡੇ ਗੁੰਡੇ ਮਾਰੇ ਰੋਡਾ ਮਾਰੀਆਂ ਡੰਡੇ ਮਾਰੇ ਤਨਾ ਜਾਨਾ ਕੇ ਇਤਜ਼ਾਰਾ ਨੂੰ ਬੁਲਾਇਆ ਕੋਈ ਵੀ ਨਹੀਂ ਆਇਆ ਕਿੰਨੇ ਵਜੇ ਦੀ ਗੱਲ ਹੈ ਪਰਸੋਂ 7:30 ਵਜੇ ਦੀ ਗੱਲ ਹੈ ਹਾਂਜੀ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ ਤੇ ਜੀ ਸਕੂਟਰ ਮੋਟਰਸਾਈਕਲ ਮੈਂ ਕਹਿੰਦੇ ਹਾਂਜੀ ਸਕੂਟਰ ਮੋਟਰਸਾਈਕਲ ਹੈ ਕਿਹੜਾ ਮੈਟਰ ਔਂਕਾਰ ਸਿੰਘ ਜੀ ਇਹ ਪਰਮਜੀਤ ਕੀ ਲੱਗਦਾ ਤੁਹਾਡਾ ਭਾਨਜਾ ਜੀ ਮੇਰਾ ਕਿ ਕਰ ਇਹ ਕਾਟਵਾਂ ਹਮਲਾ ਹੋਇਆ ਹੁਣ ਇੱਕ ਗੱਲ ਦੱਸ ਦੇ ਇਹ ਪਰਸੋਂ 7:30 ਵਜੇ ਸਾਨੂੰ ਫੋਨ ਆਇਆ ਜੀ 7:30 ਵਜੇ ਹਮਲਾ ਹੋਇਆ ਇੱਥੇ ਜਦੋਂ ਅਸੀਂ ਗਏ ਆ ਤਾਂ ਇਹ ਹਸਪੀਟਲ ਇਹਨੂੰ ਐਂਬੂਲੇਂਸੇ ਲੈ ਆਏ ਸੀ ਤੇ ਕਿੰਨੇ ਕਿਹਾਣੇ ਸੀ ਕਿ ਜਿਹੜਾ ਹੁਣ ਲੱਗ ਗਿਆ ਵੈਸੇ ਪਰਮਜੀਤ ਦਾਦਾ ਜੀ 6 ਜਾਣੇ ਸੀਗੇ 7ਵਾਂ ਸੀਗਾ ਰਾਣਾ ਜਿੰਨ ਕਰਵਾਇਆ ਇਹ ਕਹਿੰਦੇ ਇਹ ਸੀਸੀਟੀਵੀ ਵੀ ਆਈ ਹੈ ਕੋਈ ਸਾਹਮਣੇ ਸੀਸੀਟੀਵੀ ਦੇ ਅਸੀਂ ਫੁਟੇਜ ਫੋਟੋਆਂ ਲਈਆਂ ਆ ਵੀਡੀਓ ਸਾਡੇ ਕੋਲ ਹੈਗੀ ਆ ਕੀ ਕੋਈ ਉਹਦੇ ਵਿੱਚ ਅੱਖਾਂ ਦੀ ਨਜ਼ਰ ਆ ਰਿਹਾ ਕਿ ਉਹਦੇ ਵਿੱਚ ਉਹਦੇ ਵਿੱਚ ਡਾਂਗਾ ਫੜਿਆ ਆ ਦਾਤ ਪੜਿਆ ਆ ਸਾਹਮਣੇ ਨਜ਼ਰ ਆ ਵੱਡਾ ਦਾਤ ਆ ਸਾਹਮਣੇ ਨਜ਼ਰ ਆ ਰਿਹਾ ਆਪਣਾ ਵੀਡੀਓ ਦੇ ਵਿੱਚ ਸਾਹਮਣੇ ਨਜ਼ਰ ਆ ਰਿਹਾ ਦਾਤ ਪੜਿਆ ਕੀ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਦੇਖੋ ਜੀ ਪ੍ਰਸ਼ਾਸਨ ਚ ਉਹ ਹੀ ਮੰਗ ਕਰਦਾ ਜਿਉ ਸਾਡਾ ਇਨਸਾਫ ਸਹੀ ਹੋਣਾ ਚਾਹੀਦਾ ਗਰੀਬ ਆਦਮੀ ਹੈਗੇ ਆ ਜੋ ਵੀ ਆਗਾ ਸਹੀ ਹੋਣਾ ਚਾਹੀਦਾ ਘਰ ਦੇ ਵਿੱਚ ਕੌਣ ਕੌਣ ਆਉਣਗੇ ਘਰ ਦਾ ਵਿੱਚ ਭਰਾ ਆ ਇੱਕ ਜੀ ਉਧਿਆੜੀ ਦਾਪਾ ਕਰਦਾ ਹੈਗਾ ਆ ਪਰ ਉਹ ਅਲੱਗਾ ਇਹਦੀ ਮਾਂ ਆ ਤਾਂ ਇਹ ਆਜੇ ਵਿਆਹ ਵੀ ਨਹੀਂ ਇਹਦਾ ਹੋਇਆ ਮਾਂ ਬੇਲਦਾ ਹੈਗੀ ਆ ਜੇ ਉਹ ਬੁਮਾਠ ਮਾਂ ਰੈਂਦੀ ਰੋਟੀ ਪਾਣੀ ਵੀ ਇਹ ਮੁੰਡਾ ਆਪ ਹੀ ਮਾੜਾ ਮੋਟਾ ਮਾਂ ਨੂੰ ਵੀ ਖਲਾਉਂਦਾ ਆ ਤੇ ਆਪ ਹੀ ਕਰਦਾ ਦੁਕਾਨ ਛੋਟੀ ਜਾਈਆ ਉੱਥੇ ਕਿਤੇ ਕੰਮ ਆਉਂਦਾ ਕਿਤੇ ਨਹੀਂ